ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਬਖਸ਼ੇ ਜੀ ਦੇਹ ਅਰੋਗਤਾ। ਪਹੁੰਚਿਆ ਜੀ ਜੈਸਮੀਨ ਕੋਲ ਨੇੜੇ। ਆਪਣੀ ਧੀ ਵਿਆਹੁਣ ਦਾ ਆਹੀ ਫਾਇਦਾ ਵੀ ਜਦੋਂ ਵੀ ਕੋਈ ਕੰਮ ਨਿਕਲਦਾ ਹੈ, ਜੇ ਜੈਸਮੀਨ ਨੂੰ ਸਾਡੇ ਤੱਕ ਲੋੜ ਆ ਤਾਂ ਅਸੀਂ ਉਹਦੇ ਕੋਲ ਹਾਜ਼ਰ, ਜੇ ਸਾਨੂੰ ਕੋਈ ਕੰਮ ਨਿਕਲਦਾ ਜੈਸਮੀਨ ਸਾਡੇ ਕੋਲ ਹਾਜ਼ਰ। ਸਵੇਰੇ ਬਾਈ ਲੈ ਗਿਆ ਸੀ ਜੈਸਮੀਨ ਨਾਲ। ਦਿਨ ਹੈਗਾ ਜੀ ਅੱਜ ਐਤਵਾਰ। ਅੱਜ ਦਊਂ ਸਾਹਿਬ ਅਸੀਂ ਮੱਥਾ ਟੇਕਣ ਜਾਣਾ ਸੀ ਸਾਰੇ ਪਰਿਵਾਰ ਨੇ, ਵਿੱਚ ਜੈਸਮੀਨ ਨੂੰ ਲੈ ਕੇ ਨਾਲ। ਤੇ ਹੁਣ ਹੋ ਗਿਆ ਜੀ ਸ਼ਾਮ ਦਾ ਟਾਈਮ ਤੇ ਜੈਸਮੀਨ ਨੂੰ ਛੱਡਣ ਆਏ ਤੇ ਸਰਦਾਰ ਜੀ ਨੂੰ ਮਿਲੋ ਪਹਿਲਾਂ ਇੱਧਰ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜੀ ਕਹਿੰਦੇ ਵੀ ਐਂ ਤਾਂ ਭਾਈ ਤੁਹਾਨੂੰ ਜਾਣ ਨਹੀਂ ਦੇਣਾ, ਵੀ ਚਾਹੇ ਘੁੱਟ ਘੁੱਟ ਚਾਹ ਪੀ ਜਾਓ, ਦੁੱਧ ਪੀ ਜਾਓ।
ਹਾਂ,
ਮੈਂ ਵੀ ਦੇਖੋ ਰਸਤੇ 'ਚ ਹੁਣੇ ਅਸੀਂ ਕਰਾਲੀ ਜੂਸ ਵੀ ਗਿਆ, 20 ਮਿੰਟ 'ਚ ਉਰੇ ਪਹੁੰਚ ਗਏ, ਵੀ ਤੁਹਾਡੇ ਉਨਾ ਕੁ ਟਾਈਮ ਹਾਜ਼ਰੀ ਭਰ ਦਿੰਦੇ ਆ ਅਸੀਂ। ਤੇ ਉਧਰ ਛੋਟਾ ਜਿਹਾ ਮਨਕੀਰਤ ਸਿੰਘ ਔਲਖ ਲੱਗਿਆ ਬਾਜੀ ਚੀਕਾਂ ਮਾਰਨਾ।
ਇਹ ਕਹਿੰਦਾ ਮੇਰੇ ਝੂਲੇ
ਉਧਰ ਵੀ ਮਿਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਨੇਰਾ ਹੋ ਗਿਆ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਭਾਈ।
ਹਨੇਰਾ ਹੋ ਰਿਹਾ, ਦਿਨ ਘਟ ਰਿਹਾ।
ਦਿਲ ਘਟ ਰਿਹਾ।
ਕਾਹਤੇ ਵੀ ਇੱਕ ਨਹੀਂ ਹੁੰਦਾ।
ਵੀ ਘਰ ਜਾ ਕੇ ਰੋਟੀ ਵੀ ਬਣਾਉਣੀ ਹੈ।
ਉਹ ਅੱਜ ਵਰਤ ਰੱਖ ਲਓ ਤੁਸੀਂ, 4 ਵਜੇ ਤੱਕ ਲੰਗਰ ਛਕਿਆ।
ਪਾਪਾ ਇੱਧਰ ਨਹੀਂ ਰਖਾ ਸਕਦੇ ਸੀ।
ਉਹ ਤਾਂ 10 ਮਿੰਟ ਦਾ ਕੰਮ।
ਇੱਥੇ ਖਾ ਲੈ, ਇੱਥੇ ਮਾਂ ਇੱਥੇ ਖਾ ਲੈ, ਪਾਪਾ ਜੀ ਤੁਸੀਂ ਲੈ ਲਿਓ।
ਹਾਂ, ਗੱਲ ਸਹੀ ਆ।
ਹੋਰ ਕੀ।
ਮੇਰੀ ਗੱਲ ਸੁਣ ਭਾ, ਮੈਂ ਹੁਣੇ ਆਪਣੇ ਘਰ ਦੇ ਕੈਮਰਾ ਕੱਢ ਕੇ ਦੇਖਿਆ, 15 ਮਿੰਟ ਪਹਿਲਾਂ ਹਰੀ ਵਾਲੀ ਭਾਬੀ ਵਿੱਚ ਜਵਾਕ ਜਿੰਨੇ ਪੰਜ ਜਣੇ ਜਵਾਕਾਂ ਦੀ ਐਂਟਰੀ ਹੋਈ ਆਪਣੇ ਘਰ ਦੇ ਵਿੱਚ। ਹੁਣ ਤੁਸੀਂ ਇਹ ਆਈਡੀਆ ਲਾ ਸਕਦੇ ਵੀ ਉਹਨਾਂ ਨੇ ਕਿਆ ਕਰਨਾ ਹੋਊਗਾ। ਉਹਨਾਂ ਨੇ ਆਹੀ ਕੰਮ ਕਰਨਾ ਤੁਹਾਡਾ ਰੋਟੀ
ਉਹ ਵੀ ਹੋ ਸਕਦਾ ਵੀ ਉਹ ਗੇੜਾ ਮਾਰਨ ਆਏ ਹੋਣ, ਬਿਨਾਂ ਬੁਲਾਏ ਤਾਂ ਆ ਵੀ ਨਹੀਂ ਸਕਦੇ।
ਹੋਰ ਬਾਈ ਨੇ ਨਾ ਬੁਲਾਇਆ।
ਜੇ ਤੇਰੇ ਵੀਰ ਜੀ ਹੋਏ ਤਾਂ
ਬੁਲਾ ਲੈਣਾ।
ਨਾ, ਬਾਈ ਤਾਂ ਘਰੇ ਆ।
ਮਨਕੀਰਤ, ਕਿਆ ਹੋ ਗਿਆ ਪੁੱਤ?
ਉੱਧਰ ਦੇਖੀ ਆਪਾਂ ਆਲੂ, ਕਹਿੰਦੇ ਆਲੂ ਵੀ ਬਾਲੇ ਪਏ ਆ।
ਮਨਕੀਰਤ।
ਮੈਂ ਤਾਂ ਇਹਨਾਂ ਨੂੰ ਕਹਿੰਦੀ ਸੀ ਵੀ ਬਾਹਰ ਤੇ ਮੁੜ ਜਾਂਦੇ ਆਪਾਂ, ਵੀ ਡੰਗਰਾਂ ਨੇ ਨਾ ਰਾਟ ਪਾਇਆ ਪਿਆ ਹੋਣਾ ਵੀ ਚੋਣ ਵਾਸਤੇ।
ਬਣਾ ਯਾਰ।
ਫਿਰ ਜੈਸਮੀਨ ਕਹਿੰਦੀ ਵੀ ਨਹੀਂ, ਮੰਮੀ ਨੇ ਖਿੱਚਣਾ ਮੰਮੀ।
ਹੋਰ ਕਿਆ?
ਵੀ ਬਾਹਰ ਵੀ ਤੁਸੀਂ ਮਾੜਾ ਜਿਹਾ ਥੋੜਾ ਜਿਹਾ ਟਾਈਮ ਲਾ ਕੇ ਜਾਓ।
ਬਾਹਰ ਤੇ ਹੀ ਮੁੜ ਗਏ। ਨਹੀਂ, ਪਰ ਉਹ ਹਾਂ।
ਨਾ ਚਾਹ ਚੁ ਪੀਓ ਚਾਹੇ। ਹੋ ਜਾਂਦਾ।
ਚੰਗਾ ਨਹੀਂ ਨਾ ਲੱਗਦਾ ਬਾਹਰ ਤੇ ਮੁੜ ਕੇ, ਫਿਰ ਬੰਦਾ ਨਾਰਾਜ਼ ਹੋ ਜਾਂਦਾ।
ਚੱਲ ਕੋਈ ਨਾ ਜੀ।
ਨਾ ਭੈਣ ਜੀ, ਆਲੂ ਵਾਲੇ ਦੱਸ ਕਚੌਰੀਆਂ ਬਣਾਉਣੀਆਂ ਤੀਆਂ ਅੱਜ।
ਤੇ ਹੋਰ ਕਚੌਰੀ ਬਣਾ।
ਹਾਏ ਦੇਖ ਲਾ ਭਾਈ, ਤਾਂ ਭੈਣ ਜੀ ਨੇ ਖੁਸ਼ ਹੋ ਕੇ ਆਲੂ ਬਾਲ ਲਏ ਵੀ ਦੋ ਕੁੜਮਣੀਆਂ ਨੇ ਆਉਣਾ, ਇੱਕ ਕੁੜਮ ਨੇ ਆਉਣਾ। ਇਹ ਤਾਂ ਪਹਿਲੇ ਸਾਨੂੰ ਭੈਣ ਜੀ ਤੁਹਾਡਾ ਕੁੜਮ ਤਾਂ ਪਹਿਲਾਂ ਹੀ ਮੋਟੀਆਂ ਕਹਿੰਦਾ।
ਖਾ ਕੇ ਜਾਇਓ।
ਉਹ ਆਪਣੀ ਕੁੜਮਣੀ ਵਰਗੀਆਂ ਪਤਾ ਨਹੀਂ ਆ। ਲਾ ਕੇ ਜਾਓ ਸ਼ਰਤ ਅੱਜ।
ਜਦ ਤੱਕ ਅਸੀਂ ਕੁੜਮਣੀ ਦੀ ਉਮਰ ਤੱਕ ਹੋਣਾ, ਪਤਲੀਆਂ ਹੋ ਜਾਣਾ।
ਹਾਂ, ਅਜੇ ਇਹਨਾਂ ਦੀ ਉਮਰ ਜੱਗਾ।
ਆਏ ਨਹੀਂ ਪਤਾ ਬਾਬਾ ਐਵੇਂ।
ਭਾਬੀ ਅੰਦਰ ਘੁਮਾ ਲਓ।
ਜਦ ਤੱਕ ਆਇਆ ਹੋਣਾ ਵੀ ਇਹਨਾਂ ਨੂੰ ਚੱਕ ਕੇ ਬਿਠਾਉਣਾ ਵੀ ਕਹਿੰਦਾ ਪਰ ਬਹਿ ਜਾ ਟਾਈਮ ਲਿਆ ਪੈਣਾ ਔਖਾ ਤਾਂ ਮੈਨੂੰ ਹੀ ਹੋਣਾ।
ਨਹੀਂ, ਫੇਰ ਇਹ ਕਹਿ ਦਿੰਦੇ ਆ ਵੀ ਹਾਂ, ਕਈ ਵਾਰ ਮੈਨੂੰ ਕਮੈਂਟ ਵੀ ਕਰਦੀ ਹੋਣੀ ਆ ਵੀ ਸੰਦੀਪ ਨੂੰ ਬੋਲਣ ਦਾ ਨਹੀਂ ਪਤਾ, ਕੁੜਮਾਂ ਦੇ ਜਾ ਕੇ ਆਪਣੇ ਘਰ ਵਾਲੇ ਨੂੰ ਬੋਲਦੀ ਆ, ਜਾਂ ਘਰ ਵਾਲੇ ਨਹੀਂ ਟਿਕਦਾ।
ਇਹ ਚੱਲ ਕੋਈ ਨਾ, ਤਾਂ ਚੱਲਦਾ ਹੀ ਰਹਿੰਦਾ ਆ।
ਉਹ ਇਹ ਤਾਂ ਹੱਸਦਿਆਂ ਦੇ ਘਰ ਵੱਸਦੇ ਆ।
ਭਾਈ ਸਾਡਾ ਤਾਂ ਨਾ ਜਿਵੇਂ ਪਵਿੱਤਰ ਰਿਸ਼ਤੇ ਚ
ਸਾਨੂੰ ਚੰਗੇ ਕਿੰਨੇ ਕਹਿੰਦੇ ਆ, ਚੰਗੇ ਸਾਨੂੰ ਕਿੰਨੇ ਕਹਿੰਦੇ ਆ।
ਉਹ
ਕੋਈ ਤਾਂ ਕਹੀ ਜਾਂਦਾ ਬੋਲਦੀ ਜ਼ਿਆਦਾ, ਕੋਈ ਕਹੀ ਜਾਂਦਾ ਠੀਕ ਬੋਲਦੀ ਆ।
ਆਹੀ ਚੱਲੀ ਜਾਂਦਾ।
ਚੱਲੀ ਜਾਣਾ, ਇਹ ਤਾਂ ਦੁਨੀਆ ਪਰ ਹੋ ਹੀ ਜਾਣਾ।
ਦੁਨੀਆ ਨੂੰ ਨਹੀਂ ਜਿੱਤ ਸਕਦੇ।
ਦੁਨੀਆ ਨੂੰ ਜਿੱਤ ਨਹੀਂ ਸਕਦੇ।
ਹਾਂਜੀ ਹਾਂ।
ਦੁਨੀਆ ਜਿੱਤਣ
ਕਹਿੰਦੇ ਦਾਦੀ ਨਹੀਂ ਇੱਕ ਪਾਸੇ ਹੈ, ਦੁਨੀਆ ਨੂੰ ਬੱਲੇ ਆ।
ਹੋਰ ਲੈ ਭਾਈ, ਤੂੰ ਵੀ ਦੇ ਸਵਾਰ ਕੇ ਫੋਟੋ।
ਦਾਦੀ ਨੂੰ ਕੰਮ ਪਰ ਲਾਇਆ ਹੋਇਆ ਇਹਨੇ।
ਅਜੇ ਉਹ ਸੌਂ ਗਈ ਇੱਕ।
ਬਾਬਾ ਦਾ ਸਵੇਰ ਤੇ ਉੱਠ ਕੇ ਨਾ ਮਗਰੇ ਆ ਜੀ।
ਹਾਂਜੀ ਹਾਂ, ਹੁਣ ਕਿਆ ਕਰੇ।
ਮੂਲ ਨਾਲੋਂ ਪਿਆਜ਼ ਪਿਆਰਾ ਹੋ ਜਾਂਦਾ।
ਹਾਂ ਜੀ, ਹਾਂ ਜੀ।
ਵੈਸੇ ਅਜੇ ਕੰਮ ਕਰਨਾ ਫਿਰ ਵੀ ਸੌਖਾ ਵਿੱਕੀ,
ਨਿਆਣਾ ਸਾਂਭਣਾ ਬਹੁਤ ਔਖੀ ਬੜੀ ਚੀਜ਼ ਹੈ।
ਕੰਮ ਬੰਦਾ ਕਹਿੰਦਾ ਵੀ ਜੇ ਹੋ ਜਵੇ ਤੋਂ ਦੋ
ਨਿਆਣੇ ਬਾਹਾਂ ਥਕਾ ਦਿੰਦੇ।
ਹਾਂ, ਸਹੀ ਗੱਲ ਆ।
ਪੈਂਦਾ ਦੇ।
ਕੰਮ ਤਾਂ ਬੰਦਾ ਘੰਟੇ ਚ ਨਿਬੇੜ ਕੇ ਘੜੀ ਆਰਾਮ ਵੀ ਕਰ ਲੂ, ਨਿਆਣਾ ਨਹੀਂ ਆਰਾਮ ਕਰ ਦਿੰਦਾ।
ਹਾਂ।
ਪਹਿਲਾਂ ਤਾਂ 2 ਘੰਟੇ ਸਵੇਰ ਟਾਈਮ ਲਾਉਣਾ ਜੀ ਮੈਂ।
ਓਏ।
ਉਹਦੇ ਬਾਅਦ ਫੇਰ ਇਹਨਾਂ ਨੂੰ ਸੰਭਾਲ ਦੇਣਾ, ਫਿਰ ਮੈਂ ਡੰਗਰਾਂ ਕਣੀ ਹੋ ਜਾਣਾ।
ਇਹ ਹੁਣ ਵੀਰ ਜੀ ਦੀ ਇਹਨਾਂ ਨੇ ਇੱਕ ਨਵੀਂ ਡਿਊਟੀ ਲਾਤੀ ਵਿਚਾਰੇ ਦੀ, ਝੂਲਾ ਲਾਉਣ ਦੀ।
ਅਸੀਂ ਤਾਂ ਝੂਲੇ 'ਚ ਵੀ ਪੈਸੇ ਖਰਚੇ ਆ ਜੀ, ਝੂਲੇ ਲਿਆਂਦਾ, ਝੂਲੇ 'ਚ ਵੀ ਨਹੀਂ
ਰੱਸੀ ਬੰਨ ਲਈ।
ਉਹ ਵਿਚਾਰੇ ਐ ਲਾਉਂਦੇ ਤੇ ਉੱਦਣ ਵੀ।
ਪਿੰਜੇ ਬੈਠੇ ਲੋੜੀ ਗਏ।
ਮੈਂ ਕਿਹਾ ਸੁੱਤਾ ਤਾਂ ਪਿਆ ਵੀਰ ਜੀ, ਤੁਸੀਂ ਕਾਹਤੇ ਹਲਾਈ ਜਾਂਦੇ?
ਡਿਊਟੀ ਦਾ ਲਾਉਂਦੇ ਆ, ਡਿਊਟੀ ਦਾ ਲਾਉਂਦੇ
ਜਦੇ ਉਹ ਹਟੇ ਬਾਹਰ ਨੂੰ ਗਏ, ਜਦੇ ਉੱਠ ਖੜੇ ਆਦਮੀ।
ਹਾਂ।
ਬਸ ਫਿਰ ਉਹਨੂੰ ਆਦਤ ਬਣ ਗਈ।
ਆ ਦੇਖੀ ਤੂੰ, ਆ ਦੇਖੀ।
ਉਹ ਆਦਤ ਤੁਹਾਨੂੰ ਆ, ਬੀਬੀਆਂ ਭੈਣਾਂ ਨੂੰ ਆਦਤ ਹੁੰਦੀ ਆ ਆਏ ਜਵਾਕ ਚੱਕਣਾ ਗੋਦੀ ਚੋਂ, ਆਰਾਮ ਨਾਲ ਪਿਆ ਵੀ ਉਹਨੂੰ ਆਏਂ ਕਰੀ ਜਾਣਾ, ਨਾਲੇ ਆਰਾਮ ਨਾਲ ਪਿਆ ਹੁੰਦਾ। ਹੁਣ ਉਹ ਹੈ ਕੁਛ ਭਾਲਣਾ ਉਹਨੇ, ਹੋਰ ਕਿਆ ਭਾਲਣਾ।
ਬੰਦੇ ਦੀਦੀ, ਹੁਣ ਬੰਦਿਆਂ ਦੀ ਆਦਤ ਤੇ ਜਾਈਏ, ਬੰਦਿਆਂ ਨੂੰ ਐਂ ਵੀ ਤੀਵੀਆਂ ਸਾਰਾ ਦਿਨ ਵਿਹਲੀਆਂ,
ਹਾਂ, ਬੇਲੀ ਹਾਂ,
ਹਾਂ,
ਉਹਨਾਂ ਨੂੰ ਕਿਹੜਾ ਕੋਈ ਕੰਮ ਹੈ?
ਤੀਵੀਆਂ ਨੂੰ ਕੰਮੇ ਨਹੀਂ ਕੋਈ।
ਹੋਰ ਦੋ ਪਕਾ ਲੀਆਂ, ਦੋ ਖਾ ਲੀਆਂ, ਐ ਨੀ ਪਤਾ ਵੀ ਸਾਡੇ ਨਿਆਣੇ ਚਿੰਗੜ ਪਿੰਗੜੀਆਂ, ਇਹਨਾਂ ਨੂੰ ਕਿ ਸਾਂਭਣਾ।
ਬਸ ਉਹਨਾਂ ਦਾ ਕਰਕੇ ਬੈੱਡ ਪਰ ਇਹਨਾਂ ਦਾ ਕੰਮ
ਵਿੱਕੀ ਇਹ ਨਹੀਂ ਤੂੰ ਸਹੀ ਵਿੱਕੀ ਕੰਮ ਦੱਸਿਆ।
ਇਹ ਗਿਣਤੀ 'ਚ ਨਹੀਂ ਹੁੰਦੇ।
ਉਹ ਦੋ ਪਕਾ ਲਿਆ, ਦੋ ਖਾ ਲਿਆ, ਤੁਹਾਨੂੰ ਕੰਮ ਹੀ ਆ ਬਸ, ਹੁਣ
ਬਸ ਆਏ
ਨਹੀਂ, ਉਹ ਤਾਂ ਕਹਿੰਦਾ
ਕੋਈ ਨਹੀਂ।
ਕਹਿੰਦਾ ਦੱਸ।
ਹਾਂ, ਕੋਈ ਗੱਲ ਨਹੀਂ, ਅੱਜ ਅਸੀਂ ਦੋ ਵੀ ਨਹੀਂ ਪਕਾਉਣੀਆਂ, ਪਕਾ ਲਓ ਜਾ ਕੇ।
ਇਹ ਕਹਿ ਦਿੰਦੇ ਆ ਜੀ, ਕਹਿ ਦਿੰਦੇ ਆ ਅਸੀਂ ਤੀਵੀਆਂ ਕੰਮ ਦੀ, ਪਰ ਸਾਡੇ ਨਾਲੋਂ ਵੱਧ ਆ ਜੀ।
ਸਾਡੀ ਭੈਣ ਜੀ ਨੇ ਤਾਂ ਆਲੂ ਬਾਲੇ ਹੋਏ ਆ, ਤੁਸੀਂ ਖਾਣੇ ਆ ਅਸੀਂ।
ਹਾਂਜੀ ਹਾਂਜੀ।
ਨਾ ਭਾਈ, ਆਏ ਨਾ ਕਹੋ, ਕੁੜਮ ਭਾਜੀ ਨੂੰ ਨਹੀਂ ਆਏ।
20 ਕਿਲੋ ਭਾਂਡੇ ਹੱਥਾਂ 'ਚ ਨੂੰ ਨਿਕਲਦੇ ਆ।
ਆ ਦੇਖੀ, ਇਹ ਭੈਣ ਜੀ ਕੁੜਮ ਦੀ ਸਾਈਡ ਹੋ ਗਈ।
ਨਾ ਭਾਈ, ਉਹਨਾਂ ਨੂੰ ਅਸੀਂ ਪਕਾ ਕੇ ਖਿਲਾਉਣੀ ਆ, ਅਸੀਂ ਖਾਂਦੇ ਨੇ ਉੱਤੇ ਗੱਲਾਂ
ਹਾਂ।
ਮੈਂ ਕਿਹਾ ਤੁਸੀਂ ਜਾਓ, ਆਪਣੀਆਂ ਦੋ ਪਕਾ ਲਓ, ਅਸੀਂ ਤੇ ਕੁੜਮਣੀ ਦੇ ਹੱਥ ਤਿੰਨ ਪਰੌਂਠੀਆਂ ਖਾ ਲਈ।
ਤੇ।
ਭੈਣ ਜੀ ਕਹਿੰਦੀ ਨਾ ਜਾਓ।
ਨਾ ਉਧਰ ਵੀਰ ਜੀ ਨੇ ਵੀ ਸੁਣਿਆ ਨਹੀਂ ਤਾਂ ਆਪਣੀ ਸਿਫਤ ਕਰਤੀ, ਕਹਿੰਦੇ ਵੀ ਅਸੀਂ ਤਾਂ ਦੇਖਦੇ ਵੀ ਜਨਾਨੀਆਂ ਵੱਧ ਕੰਮ ਕਰਦੀਆਂ ਵੀ 36 ਵਾਰ ਤਾਂ ਭਾਂਡੇ ਚੱਕਦੀਆਂ ਰੱਖਦੀਆਂ।
ਝੂਲੇ ਵੇ।
ਹੋਰ ਉਹ ਚੀਜ਼ ਦਾ ਨਹੀਂ ਪਤਾ ਬੰਦਿਆਂ ਨੂੰ।
ਉਹੀ ਗੱਲ ਆ
ਹਾਂ।
ਉਹ ਸਭ ਕੁਝ ਪਤਾ।
ਜੀ, ਚਾਰ ਰਿਸ਼ਤੇਦਾਰ ਹੋ ਗਏ ਫੇਰ ਤਾਂ ਧੋਣੇ ਮਾਂਜਣੇ ਤਾਂ ਉਹ ਤਾਂ ਫੇਰ ਉਹ ਆਪਣਾ ਚੱਕੋ ਫੇਰ ਉਹ ਕਰੋ।
ਉਹਨੇ ਹੀ ਫੇਰ ਉਹਨਾਂ ਨੂੰ।
ਇੱਕ ਵਾਰ ਸ਼ੰਕਰ ਖਾਲੀ ਕਰਦਾ, ਦੂਆ 10 ਮਿੰਟ ਤਾਈਂ ਫੇਰ ਭਰ ਜਾਂਦਾ।
ਆਲੇ ਦਾ
ਫੇਰ ਆ ਜਾਂਦੇ ਉੱਥੇ ਹੀ। ਹੋਰ।
ਇਹ ਕਹਿ ਦਿੰਦੇ ਤੀਵੀਆਂ ਵਿਹਲੀਆਂ।
ਹਾਂਜੀ।
ਹਾਂ, ਸਹੀ ਗੱਲ।
ਉਹ ਬਾਰੇ ਦੇਖ, ਇਹ ਕਿਸੇ ਕਿਸੇ ਦੀ ਕਿਸਮਤ ਚ ਹੁੰਦਾ ਵਿਹਲਾ ਬਣ।
ਹਾਂ।
ਕੋਈ ਕੋਈ ਉਹ ਕਹਾ ਸਕਦਾ ਹਰੇਕ। ਜੇ ਮੈਨੂੰ ਕੋਈ ਕਹੀ ਜਾਵੇ ਵਿਹਲਾ ਵਿਹਲਾ, ਮੈਨੂੰ ਵੀ ਗੁੱਸਾ ਆਉਣ ਲੱਗ ਜਾਂਦਾ।
ਮੈਂ ਤਾਂ ਕਹਿੰਦੀ ਆ ਤੁਹਾਨੂੰ।
ਮੈਂ ਸਵੇਰੇ ਸਾਜਰੇ ਤੇ ਕੱਖ ਵੱਢ ਕੇ 10 ਵਜੇ ਵਿਹਲਾ ਹੋਇਆ, ਹੁਣ ਸ਼ਾਮ ਨੂੰ ਫੇਰ ਘੰਟਾ ਡੇਢ ਘੰਟਾ ਲਾਉਣਾ ਤਾਂ।
ਅੱਜ ਵਿਹਲੇ ਆ ਯਾਰ।
ਅੱਜ ਵਿਹਲੇ, ਅੱਜ ਜੱਟ ਨੇ ਪੱਗ ਬੰਨ੍ਹ ਲਈ ਸਾਜਰੇ, ਮੁੱਛਾਂ ਨੂੰ ਦੇ ਲਿਆ ਤਾਅ। ਹਾਂ, ਬਾਬਾ ਮੂਹਰੇ ਅਰਦਾਸ ਕਰਕੇ ਵੀ ਇੱਕ ਨਹੀਂ ਚਾਹ ਮੁੱਛਾਂ ਨੂੰ ਤਾਅ ਦਿੰਦੇ ਰਹੀਏ, ਇੰਨਾ ਇੰਨਾ ਕਿ ਖੜੀਆਂ ਨਹੀਂ ਕਰਨੀਆਂ ਹੈਗੀਆਂ, ਰਹਿਣ ਇੰਨੀਆਂ ਕਿ ਜਿੰਨੀਆਂ ਮੈਂ ਇੰਨੇ ਜੋਗੇ ਰੱਖੀ ਜਿੱਥੇ ਹੈਗੇ ਆ।
ਇੰਨੇ ਜੋਗੇ ਰੱਖੀ ਬਸ। ਹਾਂ।
ਬਾਕੀ ਸਾਰਿਆਂ ਵਾਸਤੇ ਅਰਦਾਸ ਬੇਨਤੀ ਕਰਕੇ ਤੇ ਕਰਨ ਲੈ ਕੇ ਆਏ ਜੀ ਅੱਜ ਕੜਾ ਖਰੀਦ ਕੇ।
150 ਦਾ।
150 ਦਾ।
ਪਰ ਇਹ ਪਾਉਣਾ ਨਹੀਂ ਇਹਨੇ, ਦੇਖਿਆ ਜਿੱਦ ਕਰਦਾ ਇਹ।
ਪਾਉਣਾ। ਪਾਉਣਾ ਹੈ।
ਮੇਰਾ ਮੇਰਾ ਲਿਆ ਦੀਦੀ ਨੇ ਵੀ ਲਿਆ ਆ, ਦੀਦੀ ਨੂੰ ਵੀ ਪੁੱਛ ਲਓ ਕਿੱਥੇ ਆ।
ਤੁਹਾਡੇ ਲਾਈਟ ਘਟਦੀ ਵੱਧਦੀ ਹੈ ਨਾ?
ਹਾਂਜੀ ਹਾਂਜੀ।
ਲੈ ਤੁਸੀਂ ਐ ਕਦੇ ਨਹੀਂ ਨੋਟ ਕਰੇ ਆਪਣੇ ਜਵਾਕ ਨੇ ਏਡੇ ਏਡੇ ਬੱਲਮ ਲਵਾਏ ਆ। ਤੁਸੀਂ ਕਰਿਆ।
ਵੀਡੀਓ ਵਾਸਤੇ ਵੀ ਕਿਹਾ।
ਸਪੈਸ਼ਲ ਨਹੀਂ ਵੀਡੀਓ ਕਰਕੇ ਵਿਚਾਰੇ ਨੇ ਏਡੇ ਏਡੇ ਬੱਲਮ ਲੈ ਕੇ ਆਏ ਆ। ਤੇ ਮੈਂ ਵੀ ਸਿੱਖ ਤੇ ਕਰ ਲਾ।
ਨਹੀਂ, ਮੈਂ ਕਰ ਲਈ ਬਹੁਤ ਵਧੀਆ।
ਨਹੀਂ ਕਰਦੇ ਤੇ ਬਾਅਦ ਚ
ਕਰਨਾ ਪੈਂਦਾ ਲਾਈਟ ਚੱਕ ਕੇ।
ਆਲੇ ਦਾ ਫਰਿੱਜ ਚੱਲਦਾ ਬਾਹਰ, ਫਰਿੱਜ ਲਾਈਟ ਖਿੱਚਦਾ।
ਫਰਿੱਜ ਜ਼ਿਆਦਾ।
ਜਾਂ ਉਹਦਾ ਕੰਪਰੈਸ਼ਰ ਖਿੱਚਦਾ ਲਾਈਟ ਨੂੰ ਪੂਰੀ। ਤੈਂ ਪਰਸ ਚੱਕ ਲੈ ਕੇ ਗੱਲ।
ਰੀਤ ਨੇ ਲਿਆ ਕੇ ਦਿੱਤਾ।
ਦੇਖੀ ਮੈਨੂੰ ਸਮਾਨ ਚੜਾਉਣੀ ਨਾ ਕਦੋਂ ਲੈ ਜੀ ਸਮਾਨ।
ਭਾਈ ਭੈਣ ਫਿਰ ਤਾਂ ਕਿਆ ਹੋਗਾ ਮੇਰੇ ਕੋਲ ਕਿ ਭੈਣ ਜੀ ਕੋਈ
ਹੈਗਾ ਹੈਗਾ ਹੈਗਾ, ਚੱਲ ਕੋਈ ਗੱਲ ਨਹੀਂ, ਸਾਡੇ ਕੋਲ ਕੁਝ ਵੰਡਿਆ ਹੋਇਆ।
ਹਾਂ, ਹੋਰ ਕੀ।
ਚਲੋ ਕੋਈ ਨਹੀਂ, ਪਰਮਾਤਮਾ ਇਸ ਤਰ੍ਹਾਂ ਹੀ ਰੱਖੇ ਬਸ।
ਹਾਂ।
ਕੁਛ ਨਹੀਂ।
ਐਵੇਂ ਹੱਸਦੇ ਤੁਸਦੇ ਜ਼ਿੰਦਗੀ ਲੰਘ ਜਾਵੇ, ਸਭ ਤੋਂ ਵਧੀਆ।
ਭਾਈ ਰੱਖੇ ਭਾਈ ਮਹਾਰਾਜ, ਪਿਆਰ ਬਣਿਆ ਰਹੇ।
ਹਾਂਜੀ ਹਾਂ।
ਇਹ ਆਪਣੀ ਦਾਦੀ ਨੂੰ ਦੇਖੀ ਜਾਂਦਾ।
ਦੇਖ ਤਾਂ ਸਹੀ ਲਾ।
ਹੁਣ ਦਾਦੀ ਦੀ ਗੋਦੀ 'ਚ ਦਾਦੀ ਨੂੰ ਦੇਖੀ।
ਗੱਲਾਂ ਤਾਂ।
ਲੈ ਦੇਖਾ ਮੜਾ।
ਫੜਾ ਦੋ ਉਧਰ ਨਾਨੀ ਨੂੰ ਵੀ ਫੜਾ ਦਿਓ।
ਜਾਓ ਜੀ ਨਾਨੀ ਕੋਲ, ਚਲੋ।
ਹਾਂ।
ਜਾ।
ਦਾਦੀ ਨੂੰ ਨਹੀਂ ਕਹਿੰਦੇ ਟਿਕਣ ਦਿੰਦਾ ਤੂੰ, ਹੈਂ?
ਹੋਰ।
ਹਾਂ ਲੈ।
ਉਧਰ
ਇਹਦਾ ਮਾਰਦਾ ਪੂਰੀਆਂ ਛਾਲੀਆਂ ਜਿਹੀਆਂ ਮਾਰਦਾ, ਫੜ ਕੇ ਰੱਖਿਓ ਇਹਨੂੰ।
ਇਹ ਨਾ ਮੈਂ ਕਹਿੰਦੀ ਐ ਜਾਂਦਾ ਉੱਪਰ ਨੂੰ ਐ।
ਜ਼ਿਆਦਾ ਸਾਲ ਨਹੀਂ ਮਾਰਨਾ।
ਆਹ ਚੌਕੀ ਨੂੰ ਆ ਵੀ ਨਾ ਕਰਦਾ ਨਾ ਐ, ਮੈਂ ਮੁੰਡੇ ਐ ਰੱਖਣੀ ਐ ਮੂਰੇ ਐ, ਗੈਰ ਨਹੀਂ ਲੱਗਦਾ ਮੁੰਡੇ ਤੇ। ਹੱਥ ਲਾ ਦਿੰਦਾ ਮੈਂ ਮੂਰੇ।
ਚਲੋ ਹੋਰ ਨਿਆਣਾ ਨਾਲ ਤਾਂ ਫਿਰ ਵੀ ਠੀਕ ਆ, ਨਹੀਂ ਤਾਂ ਨਿਆਣਾ ਹੁਣ ਟੀ ਟੀ ਕਰੀ ਜਾਵੇ, ਉਹ ਵੀ ਨਹੀਂ ਚੰਗਾ ਲੱਗਦਾ।
ਹਾਂ, ਰੋਂਦਾ।
ਚਾਹੇ ਖੇਲਦਾ ਮਿਲਦਾ ਕੁਛ ਤਾਂ ਹੈ, ਤਾਂ ਸ਼ਾਂਤੀ ਤਾਂ ਹੈਗੀ ਆ। ਉਹਦਾ ਵੀ ਰੀਤ ਮੰਗਣ ਲੱਗ ਗਈ।
ਹੋ ਗਿਆ ਹੋ ਗਿਆ।
ਪਛਾਣ ਹੋ ਗਈ ਗੋਦੀ ਦੀ।
ਉਹ ਕਹਿੰਦਾ ਵੀ ਹੁਣ ਮੈਂ ਗੋਦੀ ਜੀ ਗੋਦੀ ਚ ਚਲੇ ਗਿਆ, ਗਦਗਦ ਆ ਗਿਆ। ਪਹਿਲਾਂ ਮੈਂ ਸੁੱਕੀ ਜੀ ਹੱਡੀ ਜੀ ਕੋਲ ਦਾ ਉਹ ਪਤਾ ਲੱਗਣ ਲੱਗ ਗਿਆ।
ਵੀ ਹੁਣ ਨਾਨੀ ਕੋਲ ਚਲੇ ਗਿਆ।
ਕਹਿੰਦੀ ਮਾਚੀ, ਕਹਿੰਦਾ ਮਾਛੀ ਕੋਲ ਨਹੀਂ ਜਾਣਾ।
ਕਹਿੰਦਾ ਮੈਂ ਜਾਣੀ ਮਾਛੀ ਜੀ, ਛੋਟੀ ਹੀ ਹੈ ਮਾਛੀ ਮੇਰੀ, ਕਹਿੰਦਾ ਅਜੇ ਕਹਿੰਦੀ ਚੱਕ ਨਹੀਂ ਹੁੰਦਾ ਉਹਤੇ ਹਨਾ। ਫੇਰ ਜਾਊਗਾ ਕਹਿੰਦਾ ਮੈਂ ਮਾਛੀ ਬੜੀ ਹੋਣੀ।
ਪਛਾਣ ਹੋ ਗਈ ਇਹਨੂੰ।
ਅਰੇ ਮਾਸੀ ਚੱਕਣੀ ਪੈਂਦੀ ਹੈ ਪੁੱਤ।
ਹਾਂਜੀ ਹਾਂਜੀ।
ਹਾਂ।
ਇਹਦਾ ਹੈ, ਚਲੋ ਕੋਈ ਨਹੀਂ।
ਹੋਰ ਰਵਿੰਦਰ ਹੀ ਮੈਂ ਸਚਾਉਂਦੇ ਹੋਣੇ ਹਨਾ।
ਹੋਰ ਡੰਗਰ ਲੱਗਣ ਚੋਂ।
ਬੰਟੀ ਦੀਆਂ ਉਂਗਲੀਆਂ ਠੀਕ ਆ ਬਣ ਜੀ?
ਠੀਕ ਹੈ, ਪੱਟੀ ਕਰੀ ਵੀ ਆ, ਹੁਣ ਪੱਟੀ ਖੋਲੇ ਪਤਾ ਲੱਗੂ।
ਨਹੀਂ, ਨੌ ਠੀਕ ਹੈ ਜੀ, ਨੌ ਤੇ ਡਰਦਾ ਇਹ ਠੀਕ ਬਚ
ਆ ਫੁੱਲ ਜੇ ਵੀ ਮੁੜ ਜਾਣਾ।
ਚੰਗੀ ਤਰ੍ਹਾਂ ਹਿੱਲਦੀ ਹੋਣੀ।
ਕਹਿੰਦਾ ਤਾਂ ਹੈ ਹਿੱਲਦੇ, ਪਤਾ ਨਹੀਂ ਹੁਣ ਕਹਿੰਦਾ।
ਨਹੀਂ, ਨੌ ਬਚ ਗਏ ਕਹਿੰਦਾ।
ਬਸ ਫਿਰ ਤਾਂ ਜੇ ਨੌ ਬਚ ਗਏ, ਨੌ ਤਾਂ ਕੋਈ ਗਾਣਾ
ਲੱਗੀ ਵੀ ਹੈ ਜੀ ਆਹ।
ਬਚਾਅ ਹੋ ਗਿਆ।
ਹਾਂਜੀ।
ਆ ਗੱਭੇ ਆ ਆਠੋਂ।
ਅੱਛਾ ਅੱਛਾ।
ਹਾਂ।
ਆ ਉਂਗਲੀਆਂ ਮੋੜਦਾ ਹੈ।
ਹਾਂ ਜੀ, ਹੌਲੀ ਹੌਲੀ ਮੁੜਨ ਲੱਗ ਜਾਣੀ।
ਅੱਜ ਸਵੇਰੇ ਪੁੱਛਿਆ ਤਾਂ ਕਹਿੰਦੇ ਵੀ ਉਂਗਲੀ ਮੁੜਦੀ ਹੈ, ਕਹਿੰਦਾ ਹਾਂ ਮੁੜਦੀਆਂ।
ਹਾਂ।
ਤੇ ਇੱਕ ਪਤਾ ਨਹੀਂ ਕਿਹਦੀ ਲੱਗਾ ਦੱਸਣ, ਕਹਿੰਦੇ ਉਹਦੀ ਉਂਗਲੀ ਪਤਾ ਨਹੀਂ ਵੀ ਹੋ ਗਈ ਦੀ, ਪਤਾ ਨਹੀਂ ਕਾਸੇ ਵਿੱਚ ਆ ਗਈ ਦੀ, ਕਹਿੰਦਾ ਉਹ ਵੜਤੀ। ਕਹਿੰਦਾ ਹੁਣ ਜਾਂ ਰੇਹ ਪਾਉਂਦਾ ਆਹ 10 ਦੇ ਜਾਂ ਰੇਹ ਪਾਉਂਦਾ, ਕਹਿੰਦਾ ਸਾਰੇ ਮੁੱਠੀ ਵਿੱਚ ਰੇਹ ਖਿੰਡ ਜਾਂਦਾ ਕਹਿੰਦਾ।
ਹਾਂ, ਆ ਜਾਂਦੀ ਆ ਫਿਰ।
ਵੀਰ ਜੀ ਜਾਂਦੇ ਤੇ ਆਈ ਸਵੇਰੋਂ।
ਇਹ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਨੂੰ ਪੂਰੇ ਅੰਗ ਪੈਰ ਮਿਲੇ ਹੋਏ ਆ। ਅਸੀਂ ਫੇਰ ਨਹੀਂ ਮਹਾਰਾਜ ਦਾ ਸ਼ੁਕਰੀਆ ਅਦਾ ਕਰਦੇ।
ਹੋਰ।
ਜਿਨ੍ਹਾਂ ਦੇ ਕਿਸੇ ਦੇ ਬੱਚੇ ਦੇ ਕਿਸੇ ਦੀ ਲੱਤ ਵਿੰਗੀ, ਕਿਸੇ ਦਾ ਕੁਛ, ਕਿਸੇ ਦਾ ਕੁਛ, ਪੁੱਛ ਕੇ ਤਾਂ ਉਹਨਾਂ ਨੂੰ ਦੇਖੋ ਵੀ ਉਹਨਾਂ ਦੇ ਦਿਲਾਂ ਤੇ ਕਿਆ ਬੀਤਦੀ ਹੈ।
ਆਏ ਤੂੰ ਕਿਆ ਕਰਨੇ ਆ?
ਕੁੜੀ ਤਾਂ ਦੁੱਧ ਤੇ ਆਈ, ਅਸੀਂ ਤਾਂ ਕਚੌਰੀਆਂ
ਇਹ ਦਾ ਬਹੁਤ
ਕਚੌਰੀਆਂ ਦਾ ਸਮਾਨ ਦੇ ਜੋ ਤੁਸੀਂ ਉਹਦੇ ਤੇ ਵੀ ਕਚੌਰੀਆਂ।
ਐ ਕੋਈ ਇਹ ਕੋਈ ਗੱਲ ਨਹੀਂ, ਜੇ ਬਣਾਉਣੀ ਹੈ ਤਾਂ ਮੈਂ ਬਣਾ ਕੇ ਵੀ ਚਲੇ ਜਾਊਂਗੀ। ਤੁਸੀਂ ਜਾਓ, ਕੋਈ ਨਾ, ਕੋਈ ਨਾ, ਇਹ ਆਉਂਦੀ ਆ।
ਆ ਦੇਖ ਲੈ ਕਿੰਨੀ ਕਿੰਨੀ ਕੁੜਮਾਂ ਦੀ ਮਦਦ ਕਰਦੇ, ਦੇਖ ਲੈ।
ਚੱਲ ਕੋਈ
ਵੀ ਜੇ ਕਚੌਰੀਆਂ
ਨਾਲੇ ਖਾ ਲੋ।
ਇੱਕ ਮਿੰਟ।
ਕਹਿੰਦਾ ਮੇਰੀ ਜਠਾਣੀ ਕੱਲ ਫੇਰ ਹਨਾ, ਮੇਰੀ ਜਠਾਣੀ ਕੱਲ ਫੇਰ ਭਾਲਦੀ
ਦੁੱਧ ਲਿਆਈ।
ਇਹ ਮੇਰੀ ਚੂਹੀ, ਇਹ ਮੇਰੀ ਚੂਹੀ ਭਾਈ, ਮੇਰੀ ਚੂਹੀ, ਮੇਰੀ ਚੂਹੀ, ਮੇਰੀ ਚੂਹੀ। ਆ ਦੇਖੀ ਲੈ।
ਹਾਂ।
ਮੈਂ ਘੱਟ ਕਰਕੇ ਆਈ।
ਆ ਕੰਮ ਹੈ ਜਿੱਦੇ ਜਿੱਦੇ।
ਮੈਂ ਤਾਂ ਘੱਟ ਕਰਾਂ ਜਿਹਨੂੰ ਕਰਨਾ ਚਾਹੀਦਾ ਤਾਂ ਉਹ ਤਿੰਨ ਤਿੰਨ ਚਾਰ ਚਾਰ ਵਾਰ ਪੀਣੇ ਵਾਲੀਆਂ।
ਕੋਈ ਚੀਜ਼ ਕਿਹਾ ਜੀ, ਇਹ ਦੇਖ।
ਇਹ ਤਾਂ ਬਹੁਤ ਵਧੀਆ ਚੀਜ਼ ਆ, ਦੁੱਧ ਦਾ ਮਿਲੇ ਰੱਬ ਸਭ ਨੂੰ ਦੇਵੇ।
ਅਸੀਂ ਤਾਂ ਹੁਣ ਚਾਹ ਭਾਲਦੇ ਆ।
ਅਰਦਾਸ ਕਰ ਮੇਰੀ ਗੱਲ ਹੈਲੋ, ਲੋਕ ਅਰਦਾਸ ਬੇਨਤੀ ਕਰਦੇ ਵੀ ਦੁੱਧ ਪੁੱਤ ਧੀ ਸਭ ਨੂੰ ਦੇਵੇ।
ਨਹੀਂ ਨਹੀਂ।
ਇੰਨਾ ਨਾ ਪੀਤਾ ਮਾੜਾ ਜਿਹਾ।
ਕੋਈ ਨਾ ਜੀ, ਕੋਈ ਨਾ।
ਅੱਛਾ ਜੀ, ਠੀਕ ਹੈ ਜੀ।
ਇਹ ਹੁਣ ਉਰੇ ਲਿਖਿਆ ਹੋਇਆ ਤਾਂ ਸਾਡਾ, ਅਸੀਂ ਤਾਂ।
ਇਹ ਤਾਂ ਹੈ, ਦਾਣੇ ਦਾਣੇ ਪਰ ਮੋਹਰ ਹੁੰਦੀ ਹੈ।
ਆ ਖਾਲੀ ਲੈ ਲੈ ਪੁੱਤ, ਵਿਚਾਲੇ ਪਈਆਂ ਤਾਂ ਹੈ ਖਾਲੀ ਕੁਰਸੀ ਪਈ ਹੈ। ਆਹ ਦੇ ਉਧਰਲੇ ਪਾਸੇ ਪਈ।
ਕੱਪੜੇ ਲੱਭਦੀ।
ਅੱਛਾ, ਕੱਪੜੇ ਲੱਭਦੀ ਪਾਣੇ ਵਾਲੇ।
ਹਾਂ, ਚਲੋ ਵੀ ਹੁਣ।
ਐਂ ਕਰ ਫਿਰ, ਮੈਂ ਕਹਿੰਦੀ ਬਾਹਰ ਤਾਂ ਨਹੀਂ ਪਾਈ, ਹੋਰ ਕੱਪੜੇ ਵੀ ਲਾ ਤੇ ਬਾਹਰ ਵੀ ਪਏ ਆ। ਸੁੱਕ ਤੈਂ।
ਪੀਓ ਦੁੱਧ ਛੇਤੀ, ਫਟਾਫਟ ਪੀਓ, ਨਾ ਬੈਠੋ ਵਿਹਲੇ ਆਈਆਂ।
ਤੇ ਉਹ ਵੀ ਲੱਗੇ ਤਾਂ।
ਘਰ ਕੋਈ ਨਹੀਂ ਹੈਗਾ, ਮੈਂ ਕੈਮਰੇ ਚੈੱਕ ਕਰੀ ਜਾਂਦਾ, ਹਜੇ ਵਾਲੀ ਭਾਬੀ ਵੀ ਮੁੜ ਗਈ।
ਹੱਥ ਤੇਰੀ ਦੀ ਬਾਤ ਤਾਂ ਸੁਪਨਾ ਦਿਖਾਤਾ।
ਅੱਗੇ ਇੱਕ ਗੱਲ ਹੋ ਗਈ, ਐ ਨਹੀਂ ਹੋਈ ਮੈਨੂੰ, ਮੈਂ ਫੋਨ ਕਰ ਲੈਂਦਾ ਉਹਨੂੰ, ਫੋਨ ਕਰਕੇ ਕਹਿ ਦਿੰਦਾ।
ਨਹੀਂ, ਉਹ ਗੇੜਾ ਆਏ, ਕਿਸੇ ਕੰਮ ਆਏ ਹੋਣੇ, ਮੁੜ ਗਏ ਅਗਲੇ।
ਉਹ ਕਮੀਜ਼ ਪਵਾਉਣਾ ਆਏ ਹੋਣੇ ਤੁਹਾਡਾ।
ਹਾਂ।
ਦੱਸ।
ਕਿਆ ਕਮੀਜ਼, ਕਿਆ ਕਿਆ ਵੀ?
ਇਹ ਵੀ ਕੋਈ ਗੱਲ ਹੈ।
ਉਹ ਨਹੀਂ ਦੱਸਣੀ।
ਉਹ ਨਹੀਂ ਦੱਸਣੀ, ਕੱਪੜੇ ਕੁੱਪੜੇ ਵਾਲੀ ਤਾਂ ਗੱਲ ਲੁਕੋ ਕੇ ਰੱਖੋ।
ਨਹੀਂ ਨਹੀਂ, ਪੈਸੇ ਤਾਂ ਥੋਤੇ ਹੀ ਲੈਣੇ ਆ ਸਿਲਾਈ ਦੇਣ ਨੂੰ। ਅਸੀਂ ਕਾਹਤੋਂ ਲੁਕੋ ਕੇ ਮਰਨਾ, ਸਿਲਾਈ ਕੌਣ ਦਊਗਾ ਮੈਂ?
ਹਾਂ, ਦੇਖੀ।
ਤੱਤਾ ਤਾਂ ਹੈ।
ਜਿੱਥੇ ਮੇਰੇ ਕਹਿੰਦੀ ਕਰਾਲੀ ਮੈਂ ਕਿੱਥੇ ਆਣ ਬਾਹਰ।
ਸਹੀ ਗੱਲ ਹੈ, ਦਿਮਾਗ ਉੱਥੇ ਪਿਆ ਘਰੇ।
ਦਿਮਾਗ ਕਰਦੇ ਆ ਇਹ, ਬੈਠੇ ਉਰੇ ਆ ਨਾ।
ਇਹ ਤਾਂ ਕਹਿੰਦੀ ਤੇ ਜੈਸਮੀਨ ਨੂੰ ਵੀ ਬਾਹਰ ਦੀ ਬਾਹਰ ਤਾਰ ਕੇ ਮੁੜ
ਮੈਂ ਕਿਹਾ ਉਰੀ ਉੱਤਰ ਜਾ ਬਈ। ਜੈਸਮੀਨ ਚੰਬੜ ਗਈ, ਕਹਿੰਦੀ ਨਹੀਂ ਮੰਮੀ ਨੇ ਖਿੱਚਣਾ।
ਉਹ ਮੈਂ ਕਿਹੜੇ ਮੁੜਨ ਨੂੰ, ਮੈਂ ਤਾਂ ਮੁੜਨ ਲੱਗਿਆ ਤਾਂ ਗੱਡੀ ਮੈਂ ਗੇਟ ਮੂਹਰੇ ਕਾਹਤੋਂ ਲੱਗਿਆ?
ਫਿਰ ਨਾਲ ਹੋ ਲੈਂਦਾ ਸੀ।
ਆਹ ਤਾਂ ਗੱਲ ਹੈ।
ਉਹ ਨਾ, ਮੈਂ ਮਿਲਣਾ ਨਹੀਂ ਤਾਂ ਸਰਦਾਰ ਜੀ ਨੂੰ, ਅਸੀਂ ਦੁੱਖ ਸੁੱਖ ਕਰਨਾ ਬਸ। ਜ਼ਰੂਰੀ ਥੋੜਾ ਵੀ ਕੁੜਮਣੀ ਨਾਲ ਦੁੱਖ ਸੁੱਖ ਕਰਨਾ।
ਲਾਈਟ ਭੱਜੀ ਮੈਂ
ਦੇਖਿਆ ਇੱਧਰ ਆ ਦੇਖ, ਕਹਿੰਦੇ ਜਦੇ ਨੱਠ ਕੇ ਗਿਆ ਨਾ, ਦੇਖਿਆ ਲਾਈਟ ਕੀ ਬਾਤ।
ਉਹਨਾਂ ਨੂੰ ਵੀ ਪਤਾ ਲੱਗ ਗਿਆ ਤਾਂ ਨਾ ਵੀ ਦੋ ਕੁੜਮਣੀਆਂ ਆਈਆਂ।
ਆਹੋ।
ਵੀ ਕਿਤੇ ਬਾਹਰ ਹੀ ਨਾ ਮੁੜ ਜਾਣਾ।
ਹੋਰ ਕੀ। ਇਹ ਮੇਰੀ ਚੂਹੀ ਜੀ ਆ ਦੇਖੀ ਆ ਇਹ ਲਾ।
ਇਹਨੂੰ ਹੁਣ ਮੱਛਰ ਤੇ ਬਚਾ ਕੇ ਰੱਖਿਓ ਹੁਣ, ਮੱਛਰ ਹੋ ਗਿਆ ਬਹੁਤ।
ਥੋੜੀ ਜਿਹਾ ਟਿਕਦਾ ਇੱਕ ਬਸ। ਬਾਹਰ ਤਾਂ ਹੁਣ ਇਸ ਟਾਈਮ ਦੇ ਅੰਦਰ ਵਾੜ ਲੈਂਦੇ ਅਸੀਂ।
ਮੱਛਰ ਹੋ ਗਿਆ, ਮੱਖੀਆਂ ਵੀ ਹੋ ਗਈਆਂ, ਬਸ ਹੁਣ ਗਾਹਾਂ ਗਾਹਾਂ ਗਰਮੀ।
ਇੱਕ ਆਪਣੇ ਖੇਤਾਂ 'ਚ ਨਾ ਉਹ ਆਉਂਦੀ ਹੈ ਭੁੰਡੀਆਂ ਜਿਹੀਆਂ ਜਿਹੜੀ ਕੰਧਾਂ ਪਰ ਲੱਗਦੀਆਂ ਨੇ। ਆਪਣੇ ਖੇਤਾਂ 'ਚ ਘਰ ਆ ਨਾ, ਉਹ ਉਹਨਾਂ ਤੇ ਜ਼ਿਆਦਾ ਆਉਂਦੀ ਹੈ।
ਤੇਲਾ ਕਹਿੰਦੇ
ਤੇਲੀ ਆ
ਸਾਡੇ ਬਹੁਤ ਆਉਣ ਲੱਗ ਜਾਂਦੀ
ਹੋ ਜਾਂਦਾ ਮੱਛਰ।
ਅੱਜ ਰਾਤ ਕਮਰੇ 'ਚ ਬਹੁਤ ਮੱਛਰ ਤਾਂ ਆਲ ਆਊਟ ਲਾਉਣੀ ਪੈਣੀ ਆ।
ਹਾਂ, ਕੱਲ ਇੱਧਰ ਵੀ ਲਾਉਂਦੇ ਆ, ਇੱਧਰ ਵੀ ਲਾਉਂਦੇ, ਦੋ ਹੀ ਕਰਦੀਆਂ।
ਉਹ ਅੱਜ ਤਾਂ ਹੁਣ ਦੱਖਣ ਚੱਲਿਆ ਵਾ ਨਾ ਸਵੇਰ ਦਾ, ਉਹਦੇ ਕਰਕੇ ਗਰਮੈਸ਼ ਹੈ। ਹੁਣ ਗਰਮੈਸ਼ ਦੇ ਵਿੱਚ ਇਹ ਚੀਜ਼ਾਂ ਜ਼ਿਆਦਾ ਵੱਧਦੀਆਂ ਫੁੱਲਦੀਆਂ, ਮੱਛਰ ਹੋ ਗਿਆ, ਮੱਖੀਆਂ ਹੋ ਗਈਆਂ।
ਐ ਠੀਕ ਹੈ, ਨਿਆਣਾ ਐ ਤਾਂ ਰੱਖ ਹੋ ਜਾਂਦਾ ਜੇ ਹਾਂਜੀ ਚੱਕ ਚੱਕ ਕੇ ਐ ਕਰੇ ਨਾ, ਮੇਰੇ ਤੇ ਨਹੀਂ ਹੁੰਦਾ। ਮੈਂ ਤਾਂ ਧੰਨ ਪਹਿਲਾਂ ਹੀ ਹੋ ਜਾਂਦੀ ਸੀ।
ਨਹੀਂ, ਤੁਸੀਂ ਜ਼ਿਆਦਾ ਇਹਨੂੰ ਹਿਲਾਓ ਹੀ ਨਾ, ਇਹਨੂੰ ਰੱਖੋ।
ਕਿਆ ਕਰਾਂ ਹੁਣ, ਟਿਕਦਾ ਹੀ ਨਹੀਂ ਹੈਗਾ ਮਿਰਚੂ ਜਾਹੇ।
ਜਿਹੜਾ ਥੋੜਾ ਜਿਹਾ ਕੰਮ ਕਰਨਾ ਉਹ ਵੀ ਨਹੀਂ ਕਰਨ ਦਿੰਦਾ।
ਨਹੀਂ, ਕਰਨ ਨਾ ਛੋਟਾ ਜਿਹਾ ਹੁੰਦਾ ਤਾਂ ਮੈਂ ਇਹਨੂੰ ਐ ਬੈਠੀ ਨੇ ਕਰੀ ਜਾਣਾ, ਬਲਜਿੰਦਰ ਨੇ ਕਹਿਣਾ ਬਸ ਕਰੋ ਹੁਣ, ਸੌਂ ਤਾਂ ਗਿਆ ਉਹ। ਇਹ ਆਦਤ ਜੀ ਬਣ ਜਾਂਦੀ ਆ।
ਨਹੀਂ, ਸਭ ਤਾਂ ਨੂਰ ਨੇ ਵੀ ਬਹੁਤ ਤੰਗ ਕਰਿਆ, ਉਹ ਵੀ ਇੱਕ
ਭਈਆ ਆ ਗਿਆ ਬਾਹਰ ਮੈਨੂੰ ਲੱਗਦਾ।
ਰੋਟੀ ਨੂੰ ਆ ਗਿਆ।
ਭਈਆ ਉਹਨਾਂ ਨੂੰ ਮੈਨੂੰ ਪ੍ਰਸ਼ਾਦਾ
ਆ ਲਿਆ ਹੋਣਾ।
ਉਹਨੂੰ ਕਹਿ ਦੇਣਾ ਭਾਈ ਚੱਲ ਜਾ, ਰੋਟੀ ਉੱਥੇ ਭੇਜ ਦੂੰਗੇ ਉਹਨੂੰ।
ਇਹਦੇ ਮੱਥਾ ਟੇਕਣਾ।
ਮਾਤੀ ਕੋਲ ਮੱਥਾ ਵੀ ਟੇਕਣਾ ਸੀ।
ਹਾਂ, ਇਹ ਤਾਂ ਬਣਨੀ ਵੀ ਨਹੀਂ ਸ਼ੁਰੂ ਹੋਈ ਭਾਈ। ਅਸੀਂ ਬਾਹਰ ਤੋਂ ਮਜ਼ੇ ਲੇਟ ਹੋ ਗਏ, ਘਰ ਬੈਠੀ ਲੇਟ
ਹੋ ਜਾਂਦਾ ਟਾਈਮ ਭੈਣ ਜੀ, ਕਹਿ ਦਿੰਦੇ ਆਪਾਂ ਨਿਆਣੇ ਆ।
ਨਿਆਣਿਆਂ ਨਾਲ ਬਹੁਤ ਔਖਾ ਹੈ।
ਪੱਕਾ ਨਹੀਂ ਹੈਗਾ ਰੋਟੀ ਪਾਣੀ ਦਾ।
ਨਿਆਣਿਆਂ ਨਾਲ ਬਹੁਤ।
ਨਿਆਣੇ ਦਾ ਤਾਂ ਲੋਟ ਫੇਟ ਹੋ ਜਾਂਦਾ ਭਾਈ।
ਹਾਂਜੀ ਹਾਂ, ਆ ਸਾਡੇ ਹੁਣ ਸ਼ੁਭਰੀਤ ਸਕੂਲ ਜਾਂਦੀ ਹੈ ਤਾਂ ਮਾੜੇ ਜਿਹੇ ਕੰਮ ਛੇਤੀ ਨਿਬੜਦੇ ਨਹੀਂ, ਕਿੱਥੇ ਨਿਬੜ ਦਿੰਦੀ ਸੀ।
ਨਹੀਂ, ਸਾਰਾ ਦਿਨ ਗਾਹ ਪਈ ਜਾਂਦਾ ਨਿਆਣੇ ਦਾ।
ਬਸ ਸਾਰਾ ਦਿਨ ਕਦੇ।
ਤੁਹਾਡੇ ਤਾਂ ਫੇਰ ਵੀ ਛੋਟੇ ਆ।
ਪਰ ਮੈਂ ਮੈਨੂੰ ਜਾਂ ਘੱਟ ਤੰਗ ਕਰਦੀ ਹੈ, ਸੁੱਖ ਮੰਮਾ ਜ਼ਿਆਦਾ ਫਰਮਾਇਸ਼ਾਂ ਪੂਰੀ ਕਰਦੀ ਨੇ।
ਚੱਲ ਕੋਈ
ਚੱਲ ਵੀ ਹੋ ਗਿਆ।
ਚੱਲੀਏ ਹੁਣ ਫੇਰ ਵਿੱਕੀ ਪੀ ਲਾ।
ਮੈਂ ਹੁਣ ਲੈ ਮੈਂ ਦੱਸੋ, ਮੈਂ ਮੂੰਹ ਜੜਾ ਲਵਾਂ ਆਪਣਾ।
ਪੀ ਲੈਂਦਾ।
ਭਾਈ ਮੈਂ ਤੇਰਾ ਮੋਰਚਾ ਜਿੱਤਤਾ, ਮੈਨੂੰ ਨਾ ਕਚੌਰੀ ਖਾਣੀ।
ਦੇਖੀ ਮੈਂ ਦੁੱਧ ਦੁੱਧ ਰੁੱਝਣਾ, ਦੁੱਧ ਦੁੱਧ ਚੁੱਪ, ਦੁੱਧ ਰੁੱਝਣਾ।
ਕਚੌਰੀਆਂ ਤਾਂ ਬਣਨੀਆਂ ਸ਼ੁਰੂ ਵੀ ਨਹੀਂ ਹੋਈਆਂ, ਕਹਿੰਦਾ ਕਚੌਰੀਆਂ ਖਾਣੀਆਂ ਕਹਿੰਦਾ।
ਅਮਨ ਨੂੰ ਤੇਰਾ
ਆਹੋ, ਕਚੌਰੀਆਂ ਬਣਾਉਣ ਵਾਸਤੇ ਫਿਰ ਮੈਨੂੰ ਰਹਿਣਾ ਪੈਣਾ, ਤੁਸੀਂ ਜਾਓ ਫਿਰ,
ਹਾਂ, ਹੋਰ ਸੁਣ ਲੈ।
ਜਾਓ ਫਿਰ।
ਮੈਂ ਕਿਹਾ ਪੈ ਜਾਣਾ ਕੰਮ।
ਦੇਖ ਲਓ ਤੂੰ ਕੀ ਕਰਨਾ।
ਨਹੀਂ ਓਏ,
ਖਾਣੀ ਹੈ?
ਨਹੀਂ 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 ਖਾਣੀ ਹੈ, ਬਿਮਾਰ ਹੋ ਜਾਊਗਾ।
ਰਹਿਣਾ ਪੈਣਾ ਆ। ਦੇਖੋ ਸੇ ਮਾਰ ਲੱਗ ਗਿਆ
ਜਵਾਈ ਵੀ ਆ ਗਏ ਆਪਣੇ, ਦੋਹੇ ਆ ਗਏ।
ਉਹ ਦੁੱਧ ਲੱਗੇ ਵੇ ਕਰਨ ਹੁਣ, ਦੁੱਧ ਦਾ ਕੰਮ ਨਿਬੇੜ ਕੇ ਉਹਨਾਂ ਨੇ ਹੱਥ ਪੈਰ ਧੋ ਕੇ ਤਾਂ ਇੱਧਰ ਐਂਟਰ ਹੋਣਾ।
ਤੇ
ਕਿਆ ਕਰੇ ਹੁਣ, ਕੰਮ ਆਏ।
ਕੰਮ ਦਾ ਟਾਈਮ ਹੈ, ਕੰਮ ਦਾ ਟਾਈਮ ਤਾਂ ਇੱਕੜੀ ਚੱਲਦਾ ਹੁੰਦਾ।
ਪਰ ਤੂੰ ਛੇਤੀ ਪੀ।
ਇਹਨਾਂ ਦਾ ਮਨ ਨਾਨੀ ਚਾਚੀ
ਜਿਹਦਾ ਕੰਮ ਡੰਗਰਾਂ ਦਾ ਸਿਰ ਖੜਿਆ ਉਹਦਾ ਖਾਲਸਾ ਕੰਮ ਆ।
ਕਿਆ
ਦੁੱਧ
ਸਿਰ ਖੜੇ ਤਾਂ ਦੁੱਧ ਕੱਢ ਲੂੰਗਾ, ਨਹੀਂ ਵਾਹਿਗੁਰੂ ਵਾਹਿਗੁਰੂ ਆ।
ਮੇਰਾ ਤभी ਨਹੀਂ
3:30 ਵਜੇ ਦੇ ਲੱਗੇ ਵੇ ਜੀ।
ਚਾਹ
ਹੋ ਗਿਆ ਤਾਂ 7 ਵੱਜ ਗਏ, 4 ਘੰਟੇ, 3.5 ਘੰਟੇ, 4.5
ਇਹ ਭਾਈ ਤਾਂ ਚਾਹ ਪੀਂਦੀ ਹੈ, ਚਾਹ ਨਹੀਂ ਪੀਏਗਾ, ਕਾਲੀ ਹੋ ਜਾਣਾ ਤਾਂ
3:30 ਵਜੇ ਦੇ ਅਸੀਂ
ਘੰਟੇ।
ਨਾ ਪੁੱਤ, ਕਾਲੀ ਹੋ ਜਾਂਦਾ ਦੁੱਧ ਪੀਏਗਾ,
3, 3:30 ਵਜੇ ਕੱਖ ਪਾਉਣ ਲੱਗ ਗਏ ਤੇ ਜੀ।
ਬਹੁਤ ਟਾਈਮ ਲੱਗ ਜਾਂਦਾ
ਹਾਂ ਜੀ, ਤੇ ਹੁਣ ਧਾਰਾਂ ਧੂਰਾਂ ਚੋਗਾ ਤਾਂ ਇਹਨਾਂ ਨਾਲ 7:30 ਹੋ ਜਾਣਾ ਜਦ ਆਪਣਾ ਹਟਣ 8।
ਦੁੱਧ ਪੀਏਗਾ। ਬਹੁਤ ਟਾਈਮ ਹੋ ਜਾਂਦਾ ਨਾਲੇ ਰਹਿ ਲੈਣੇ
ਹਾਂਜੀ ਹਾਂ।
ਚੱਲੀਏ ਜੀ।
ਬਾਲਟੀ ਤੇ ਚੋਣੀ ਨਾ ਹੁੰਦੀ ਇੰਨੀ।
ਮੈਂ ਹੁਣ ਪੀ ਲਵਾਂ। ਜੇ ਕਿਤੇ ਆਪਣੇ ਹੱਥ 'ਚ ਗਲਾਸ ਹੁੰਦੇ ਨਾ ਚਾਹਾਂ ਦੇ ਭਰੇ ਬੈਠੇ ਏਡੇ, ਚਾਹੇ ਥੋੜਾ ਘੰਟਾ ਬਿਠਾ ਰੱਖਦੇ, ਇਹਨਾਂ ਨੇ ਗੱਲਾਂ ਨਹੀਂ ਦੇਖਣਾ ਹੋਣੀਆਂ।
ਹਾਏ ਵੇ,
ਹੁਣ ਦੁੱਧ ਮਿਲ ਗਿਆ ਇਹਨਾਂ ਨੂੰ, ਹੁਣ ਪੰਗਾ ਖੜਾ ਹੋ ਗਿਆ ਇਹਨਾਂ ਨੂੰ।
ਹੌਲੀ ਹੌਲੀ ਘੁੱਟ
ਨਾ ਨਾ, ਅੱਜ ਤਾਂ ਤੁਹਾਡਾ ਵਾ ਤੁਹਾਡੀ।
ਆਪਾ ਠੀਕ ਹੈ।
ਟਾਈਮ ਹੀ ਹੁੰਦਾ,
ਕਹਿੰਦਾ ਬੈਗ ਟੱਕਰ ਕਰਦੀ।
ਹੌਲੀ ਹੌਲੀ ਘੁੱਟ ਭਰਦਾ ਤੇ ਕਦੇ।
ਚਲੋ ਜੀ, ਚਲੋ ਫਿਰ ਚੱਲੀਏ।
ਕੀਰਤ
ਚਲੋ
ਹਾਂ ਹਾਂ ਚਲੋ
ਕੀਰਤ ਆ ਗਈ। ਮੈਂ ਕਹਿੰਦੀ
ਚਲੋ ਜੋ
ਉਹ ਵੀ ਹੋ ਗਏ ਪਹਿਲਾਂ ਬਾਹਰ ਮਿਲ ਲੈਂਦੇ ਉਹਨਾਂ ਨੂੰ।
ਮਿਲ ਲੈਣਾ
ਆ ਗਿਆ ਟਾਈਮ ਲੱਗ ਜਾਂਦਾ ਜੀ।
ਕਹਿੰਦੀ ਬਾਹਰ ਮੇਰਾ ਟਾਈਮ ਲੱਗ ਜਾਣਾ।
ਅਸੀਂ ਲੇਟ ਹੁੰਦੇ, ਲੇਟ ਹੁੰਦੇ ਆ।
ਕੋਈ
ਚਲੋ ਜੀ, ਚਲੋ
ਵਾਹਿਗੁਰੂ ਸਤਨਾਮ। ਠੀਕ ਹੈ ਜੀ। ਹੁਣ ਬਾਹਰ ਮਿਲਦੀ ਹੈ,
ਅਸੀਂ ਰਵਿੰਦਰ ਉਹਨਾਂ ਨੂੰ ਮਿਲੀਏ।
10 ਮਿੰਟ ਤਾਂ
ਬਾਹਰ ਤਾਂ ਲੈਣਾ ਹੈ। ਜੈਸਮੀਨ ਤਾਂ ਪੈ ਗਈ ਹੋਣੀ ਵਿਚਾਰੀ।
ਮਾੜੀ ਜਿਹੀ ਹੋਰ ਉੱਠ ਖੜੀ ਹੈ ਨਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ?
ਮੈਂ ਹਾਂ ਤਾਂ ਤੁਹਾਨੂੰ ਪਤਾ ਹੁਣ ਨੌਕਰ ਹੈ ਨਹੀਂ, ਹਾਲ ਤਾਂ ਬੁਰੇ ਹੀ ਆ।
ਉਹ ਨਾ ਨਾ, ਬੁਰਾ ਨਾ ਕਹਿ ਯਾਰ, ਚੰਗਾ ਹੈ, ਵਧੀਆ ਹਾਰਡ ਵਰਕ ਹੁੰਦਾ।
ਨਾ ਨਾ, ਆਏ ਤਾਂ ਹੈ ਨਹੀਂ ਪਤਾ।
ਉਹ ਹਾਂ ਪੁੱਤ,
ਬਿਲਕੁਲ ਬਿਲਕੁਲ।
ਆ ਵੀ ਨੌਕਰ ਹੁੰਦਾ, ਥੋੜਾ ਜਿਹਾ ਟਾਈਮ ਪਹਿਲਾਂ ਵਿਹਲੇ ਹੋ ਜਾਣਾ ਤਾਂ।
ਐ
ਫੇਰ ਹਾਂਜੀ
ਨਹੀਂ, ਇਹ ਆਪਣੇ ਘਰ ਦਾ ਕੰਮ ਆ, ਸਰਦਾਰੀ ਹੈ। ਜੇ
ਹਾਂਜੀ,
ਹਾਂ
ਬਾਹਰ ਜਾ ਕੇ ਕਰਨਾ, ਉੱਥੇ ਡਿਊਟੀ 12 ਘੰਟੇ ਕਿਵੇਂ ਕਰਨਾ?
ਇਹ ਤਾਂ ਹੈ ਜੀ, ਬਿਲਕੁਲ
ਹਾਂ
ਕਿਸੇ ਦਾ ਨੌਕਰ ਬਣਨਾ ਬਹੁਤ ਔਖਾ ਹੈ।
ਹਾਂ,
ਸਹੀ ਗੱਲ ਹੈ ਜੀ। ਹਾਂ, ਉਰੇ ਆਏ ਆ, ਚਲੋ ਚਾਹੇ 8 ਵਜੇ ਵਿਹਲੇ ਹੋਈਏ, ਚਾਹੇ 9 ਵਜੇ, ਆਪਣੇ ਘਰ 'ਚ ਬੈਠੇ।
ਆਪਣਾ ਘਰ ਤਾਂ ਹੈ, ਜਦ ਮਰਜ਼ੀ ਕਰ ਲੈ ਜਦ ਮਰਜ਼ੀ।
ਘਰ 'ਚ ਬੈਠੇ ਆ।
ਗੱਲ ਤਾਂ ਇਹ ਆ।
ਹਾਂਜੀ ਹਾਂ, ਆਪਣਾ ਕੰਮ।
ਹਾਂ, ਉਹਦੇ ਵਰਗੀ ਰੀਸ ਨਹੀਂ ਹੈਗੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ।
ਹਾਂ
ਹਾਂ ਪੁੱਤ,
ਉਹ ਚੱਲੇ ਵੀ ਜੀ ਹੁਣ ਚਾਹ ਪਾਣੀ ਜੀ।
ਬਾਈ ਜੀ, ਸਾਡਿਆਂ ਵੀ ਡੰਗਰ ਚੋਣ ਨੂੰ
ਉਂਗਲੀਆਂ ਠੀਕ ਆ ਮਾਂਟੀ ਤੇਰੀਆਂ?
ਹਾਂਜੀ, ਹੁਣ ਤਾਂ ਠੀਕ ਆ ਜੀ।
ਖੜੇ ਆ ਜੀ।
ਅੱਛਾ ਜੀ, ਉਦਾਂ ਤਾਂ ਠੀਕ ਆ ਉਂਗਲੀਆਂ ਦਾ ਜੀ।
ਚਲ
ਮੈਂ ਕਹਿੰਦੀ ਰਵਿੰਦਰ ਵੇਲੇ ਚੱਲੇ ਚੱਲੇ ਰਵਿੰਦਰ।
ਮੈਂ ਚੱਲਦਾ ਜੀ ਹੱਥ।
ਕਿੱਥੇ ਨੂੰ ਲੈ ਜਾਣਾ ਰਵਿੰਦਰ ਨੂੰ?
ਕਿਤੇ ਨੂੰ ਨਹੀਂ, ਮਾਲਾ ਨੂੰ।
ਦੁੱਧ ਭਾਈ ਤੂੰ ਪਾਈ, ਇਹਨੂੰ ਮੋਟਰਸਾਈਕਲ ਸਿਖਾ ਦਿੰਦਾ ਸਵੇਰੇ, ਦੁੱਧ ਤੂੰ ਪਾਏ, ਰਵਿੰਦਰ ਨੂੰ ਮੈਂ ਲੈ ਚੱਲਦਾ। ਉਹ ਵੀ ਹੋਰ ਕਿਆ ਆਊਗਾ।
ਸਹੀ ਗੱਲ।
ਇਹ ਦੀਦੀ ਆ ਜਾ।
ਸਿਖਾਣਾ ਪੈਣਾ।
ਉਹ ਤੈਂ ਸਤਿ ਸ੍ਰੀ ਅਕਾਲ
ਸਾਈਕਲ ਤਾਂ ਹੁੰਦਾ ਨੀ ਮੈਨੂੰ।
ਸਤਿ ਸ੍ਰੀ ਅਕਾਲ ਹੁਣ ਬੁਲਾਈ ਆ ਹੈ। ਇੱਕ ਤੇਰੀ ਮੈਂ ਰੀਲ ਦੇਖੀ।
ਕਹਿੰਦੀ ਮੰਮੀ
ਉਹ ਮੈਂ ਤਾਂ ਪਹਿਲਾਂ ਪਛਾਣੇ ਨਹੀਂ ਹੋਈ ਸੀ। ਉਹ ਬੜਾ ਰੀਤੇ ਆ, ਉਹ ਕਹਿੰਦੇ ਉਹ ਕਿੰਨੀ ਵਧੀਆ ਹਸੀ ਆ, ਸਮਾਈਲ ਲੈਂਦੀ ਨੇ।
ਸਾਡੇ ਕੋਲ ਨਹੀਂ ਕਰਦੀ ਇਹੋ ਜਿਹੇ ਕੰਮ ਇਹ, ਸਾਡੇ ਕੋਲ ਨਹੀਂ ਕਰਦੀ ਇਹੋ ਜਿਹੇ ਕੰਮ।
ਹਾਂਜੀ।
ਮੰਮੀ ਕਹਿੰਦੀ ਵੀ ਮੈਂ ਹੁਣ ਕਚੌਰੀਆਂ ਬਣਾਉਣੀਆਂ, ਮੈਨੂੰ ਰਵਿੰਦਰ ਛੱਡਿਆ ਮੈਂ ਡੈਡੀ ਲੈ ਜੂਗਾ।
ਮੰਮੀ ਨੂੰ ਤਾਂ ਮੈਂ ਦੇਖਿਆ ਹੀ ਨਹੀਂ।
ਅੰਦਰ ਸੀ, ਹੁਣੇ ਆਈ ਆ।
ਅੱਛਾ ਅੱਛਾ ਜੀ।
ਲਾਪੀ ਦੀ ਕੋਲ, ਜਸਮੀਨ ਕੋਲ।
ਹੋਰ ਸਿਹਤਾਂ ਠੀਕ ਆ ਜੀ?
ਹਾਂਜੀ ਹਾਂ, ਵਧੀਆ।
ਮੰਮੀ ਰਹਿਣਾ ਅੱਜ 2-3 ਦਿਨ ਆਪਣੇ।
ਮੈਂ ਕਹਿੰਦਾ ਜੀ ਫਿਰ
ਚੱਲ ਗਰਾਹ ਤਾਂ ਨਹੀਂ ਲੱਗਿਆ ਜਿਹੜੀ ਮੰਮੀ ਨਾਲ।
ਨਹੀਂ ਚਲੋ ਰਹਿ ਜਾਓ ਜੀ, ਸਾਡੀ ਤਾਂ ਬੇਨਤੀ ਹੋ।
ਬਸ ਹਫ਼ਤਾ ਲੱਗ ਜਾਊਂਗੀ ਜੀ, 2-4 ਦਿਨ ਦੀ।
ਆਂਦਰ ਉਹ ਡਾਇਲੌਗ ਮਾਰ ਲੱਗ ਗਈ, ਉਹ ਵੀ ਕਹਿੰਦੀ ਉਹ ਮੈਂ ਡਿੱਗੀ ਕੁੜੀ ਕਹਿੰਦੀ।
ਮੰਮੀ ਦਾ ਤਾਂ ਧੋਖਾ ਹੋ ਗਿਆ, ਮੰਮੀ ਨੇ ਤਾਂ ਬਾਹਰ ਹੀ ਮੁੜ ਜਾਣਾ ਹੀ, ਪਤਾ ਨਹੀਂ ਕਿੱਦਾਂ।
ਬੜਾ ਕੁੜੇ।
ਚੱਲ ਬਸ।
ਚਲੋ ਜੀ।
ਬਸ।
ਸੁੱਤੀ ਉੱਠੀ ਹੈ ਭੈਣ ਜੀ ਤਾਂ ਕਹਿੰਦੀ ਮੈਂ ਬਾਹਰ ਤੇ ਹੀ ਮੁੜ ਜਾਵਾਂ, ਮਨਾ ਮੇਲਾ ਤਾਂ ਚੰਗਾ ਹੀ ਆ। ਹੋਰ ਮੇਰਾ ਕੰਮ ਰੋਂਦਾ ਭਾਈ।
ਚਲੋ ਫਿਰ, ਚਲੋ ਚਲੋ।
ਭਾਈ ਸਾਡੇ ਮੁੰਡੇ ਪਿੱਛੇ ਹੋ।
ਡੰਗਰਾਂ ਦਾ ਹੀ ਜ਼ਿਆਦਾ ਚੱਕਰ ਆ ਸਾਨੂੰ, ਕੋਈ ਹੋਰ ਤਾਂ ਕੋਈ ਚੱਕਰ ਨਹੀਂ ਹੈ। ਸਾਡੇ ਹੈ ਤਾਂ ਟੋਟਰੂ ਦੋ ਕੇ, ਜ਼ਿਆਦਾ ਨਹੀਂ ਹੈਗੇ।
ਪਰ ਉਹ ਵੀ ਸਾਂਭਣੇ ਆ।
ਹਾਂ ਬਿਲਕੁਲ ਬਿਲਕੁਲ, ਹਾਂ ਇਹ ਡਿਊਟੀ ਉਹ ਇਹੋ ਜਿਹੀ ਆਈ, ਚਾਹੇ ਦੋ ਆ ਚਾਹੇ ਚਾਰ ਆ, ਫਸਦਾ ਬੰਦਾ ਉਨਾ ਹੀ ਆ। ਦੇਖੋ ਚਾਹੇ ਦੋਏ ਆ, ਪਰ ਮੁੜ ਕੇ ਤਾਂ ਆਉਣਾ ਪੈ ਗਿਆ ਨਾ ਟਾਈਮ ਨਾਲ, ਫਿਕਰ ਤਾਂ ਹੁੰਦਾ ਹੀ ਆ ਵੀ ਡੰਗਰ ਚੋਣੇ ਜਾ ਕੇ, ਚਾਹੇ 10 ਹੋਣ, ਫੇਰ ਆਉਣਾ ਤਾਂ ਫਿਰ ਵੀ ਪੈਣਾ ਹੀ ਆ ਵੀ ਯਾਰ ਡੰਗਰ ਚੋਣੇ ਜਾ ਕੇ। ਆਹ ਗੱਲ ਹੈ।
ਸਹੀ ਚਲੋ।
ਤਾਂ ਹੈ।
ਚਲੋ ਠੀਕ ਹੈ ਜੀ।
ਚਲ ਠੀਕ ਹੈ।
ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ ਜੀ।
ਹਾਂਜੀ ਹਾਂਜੀ, ਮਾਰੂੰਗਾ ਗੇੜਾ ਮੈਂ ਕੋਈ ਨੀ।
ਚਲੋ ਠੀਕ ਹੈ।
ਨਾ ਮੈਂ ਜਾਣਾ।
ਉਹ ਕਹਿੰਦੀ ਮੈਂ
ਕਰ ਲੈਂਦੇ, ਮੈਂ ਕਿਹਾ ਖਾਸੀ ਖੇਚਲਾ ਜੀ ਆ ਉਹਨਾਂ ਨੂੰ ਵੀ ਨਿਆਣਾ ਸਾਂਭਣਾ ਹੈ ਬਹੁਤ ਔਖਾ।
ਹੋਰ ਖੇਚਲਾ ਬਹੁਤ।
ਚਲੋ ਠੀਕ ਹੈ ਵੀਰ ਜੀ।
ਹਾਂਜੀ ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਸਭ ਕੁਝ ਹੋ ਜਾਣਾ।
ਲਾਪੀ ਤਾਂ ਹੈਪੀ ਬਰਥਡੇ ਐਡਵਾਂਸ ਚ। ਕੱਲੂ ਜਾ ਮੈਂ ਭੁੱਲ ਗਈ।
ਸਹੀ ਗੱਲ।
ਦੇ ਦੋ।
ਚਲੋ ਠੀਕ ਹੈ।
ਇਹ ਪੰਨੜ ਦਾ ਇਕੱਠੇ ਕਰਾ।
ਆ ਜਾ ਰੀਤਾ, ਆ ਸ਼ੁਭਾ ਆ ਜਾ।
ਸ਼ੁਭ ਜਾਣਾ ਨਹੀਂ
ਆ ਜਾ।
ਤੈਂ ਜਾਣਾ ਨਹੀਂ।
ਮੈਂ ਸ਼ੂਰ ਜਾਣਾ।
ਇਹ ਨਹੀਂ ਮੰਨਦੀ ਜਾਣੇ।
ਇਹ ਨਹੀਂ ਜਾਣਾ ਮੰਨਦੀ ਜੀ।
ਬਾਲ ਦੇ ਜਾ ਪੁੱਤ, ਦੀਦੀ ਦੀ ਆ, ਇਹਨੂੰ ਨਾ ਬਾਲ ਲੱਗੀ।
ਸੂਲ ਨਹੀਂ ਲੈਣਾ।
ਮੈਂ ਤਾਂ ਇਹਦੀ ਰੀਲ ਝੋਲੇ ਵਾਲੀ ਦੇਖ ਕੇ ਮੈਂ ਤਾਂ ਹੈਰਾਨ ਹੀ ਹੋ ਗਿਆ। ਮੈਂ ਕਿਹਾ ਦੇਖ ਲੈ ਕਿਆ ਵਧੀਆ ਰੀਲ ਬਣਾਈ।
ਆ ਬਸ।
ਮੈਂ ਉਰੀ ਰਹਿਣਾ ਕਹਿੰਦੀ।
ਉਹ ਜਾਣਾ ਤਾਂ ਪੈਣਾ ਪੁੱਤ। ਕੱਲ ਨੂੰ ਆਊਗੀ ਇਹ ਆਪਣੇ ਪਾਪਾ ਨਾਲ।
ਕੱਲ ਨੂੰ ਲੈ ਆਈ, ਕੱਲ ਨੂੰ ਮੈਂ ਆ ਜਾਊਂਗਾ ਪੁੱਤ ਲੈਣ।
ਸਵੇਰੇ ਆ ਜੂਗੀ ਇਹ।
ਠੀਕ ਆ, ਹਾਂਜੀ ਹਾਂਜੀ, ਕੱਲ ਨੂੰ ਮੈਂ ਆਉਂਗਾ ਲੈਣ, ਠੀਕ ਆ।
ਆਊਗਾ ਲੈਣ ਹੈ ਨਾ।
ਇਹਨੂੰ ਪਤਾ ਨਹੀਂ ਕਿਆ ਦਿਖਦਾ ਉਰੇ।
ਬਈ ਨਿਆਣੇ ਸਾਡੇ ਤਾਂ।
ਉਰੇ ਨਿਆਣਿਆਂ ਕਰਕੇ ਜੀ ਲੱਗ ਜਾਂਦਾ ਜੀ।
ਸਾਰੇ ਮੈਂ ਸਕੂਲ ਨਹੀਂ ਜਾਣਾ, ਮੈਂ ਤਾਂ ਫੂਲ ਜਾਣਾ।
ਇਹਦਾ ਨਿਆਣਿਆਂ ਕਰਕੇ ਇਹਦੇ ਜੀ ਲੱਗ ਜਾਂਦਾ ਜੀ।
ਫੂਲ ਵਿੱਚ ਫੁੱਲ ਬਾਤ ਆ ਭਾਈ, ਮੇਰੇ ਪਸੰਦ ਆਉਂਦੇ ਮੇਰੇ ਨੂੰ।
ਚੱਲ ਸੰਦੀਪ।
ਚਲੋ ਠੀਕ ਹੈ ਭੈਣ ਜੀ।
ਠੀਕ ਹੈ ਜੀ, ਠੀਕ।
ਲੈ ਪੀਜ਼ਾ ਖਾਣਾ ਲੈ, ਖਾਣਾ ਹੀ ਨਾਲੇ।
ਪੀਜ਼ਾ ਲਿਆਉਂਗੇ।